ਆਓ ਜੀ, ਜੀ ਆਇਆਂ ਨੂੰ। ਅੱਜ ਵਾਲੀ ਵੀਡੀਓ ਬਹੁਤ ਰੋਮਾਂਚਕ ਹੋਣ ਵਾਲੀ ਆ, ਕਿਉਂਕਿ ਜਦੋਂ ਇੱਕ ਮਾਲਕ ਕਿਸੇ ਠੇਕੇਦਾਰ ਤੇ ਐਸ ਲੈਵਲ ਦਾ ਯਕੀਨ ਕਰ ਲਵੇ ਵੀ ਅਵਤਾਰ ਸਿਆਂ ਗੋਹਾ ਲਾ ਦੇ ਜਾਂ ਲੋਹਾ ਲਾ ਦੇ, ਸਾਡੇ ਵੱਲੋਂ ਉਹ ਸੋਨਾ ਹੀ ਆ, ਤੇ ਫਿਰ ਸਾਡੀ ਵੀ ਉਹ ਮਜਬੂਰੀ ਹੋ ਜਾਂਦੀ ਆ ਵੀ ਉਸ ਮਾਲਕ ਨਹੀਂ, ਉਸ ਯਾਰ ਨੂੰ ਪ੍ਰੋਪਰ ਇੱਕ ਡੈਡੀਕੇਸ਼ਨ, ਇੱਕ ਕੱਲੀ ਕੱਲੀ ਚੀਜ਼ ਪ੍ਰੋਪਰ ਬਣਾ ਕੇ ਦਈਏ ਵੀ ਕੋਈ ਵੀ ਕੰਪਨੀ ਕਿਸੇ ਬੇਸ ਤੇ ਵਾਅਦਾ ਨਹੀਂ ਕਰਦੀ। ਜੇ ਉਹ ਵਾਅਦਾ ਕਰਦੀ ਆ ਤਾਂ ਕੰਡੀਸ਼ਨਾਂ ਰੱਖਦੀ। ਕਿਵੇਂ ਰੱਖਦੀ ਆ? ਮੰਨ ਲਓ ਫਰਜ਼ ਕਰੋ ਵੀ ਆਪਾਂ ਕੋਈ ਟੂਟੀ ਮਹਿੰਗੀ ਕੰਪਨੀ ਦੀ ਲੈ ਆਂਦੀ, 25 ਤੋਂ 30 ਹਜ਼ਾਰ ਦੀ ਟੂਟੀ ਲਾ ਕੇ ਆਪਾਂ ਲਾਤੀ ਆ ਲਿਆ ਕੇ। ਉਸ ਤੋਂ ਬਾਅਦ ਕੰਪਨੀ ਉਸੇ ਦਿਨ, ਉਸੇ ਤਰ੍ਹਾਂ, ਉਸੇ ਬਾਥਰੂਮ ਦੇ ਵਿੱਚ ਆਪਾਂ 5000 ਦੀ ਟੂਟੀ ਲਿਆ ਕੇ ਲਾਤੀ। ਅੱਛਾ, 10 ਸਾਲ ਬਾਅਦ ਉਹ ਕੰਪਨੀ ਕਹਿੰਦੀ ਹੈ, 7 ਸਾਲ ਬਾਅਦ ਟੂਟੀਆਂ ਦੋਨੇ ਖਰਾਬ ਹੋ ਗਈਆਂ ਸੇਮ। ਇੱਕ ਕੰਪਨੀ ਨੇ ਤਾਂ ਕਹਿ ਤਾ ਵੀ ਸਾਡੀ ਗਾਰੰਟੀ ਕੋਈ ਨਹੀਂ। ਇੱਕ ਟੂਟੀ ਵਾਲੀ ਕੰਪਨੀ ਕਹਿੰਦੀ ਹੈ ਵੀ ਤੁਸੀਂ ਇਹਦਾ ਸੋਡਾ ਮਾਰਤਾ ਤਾਂ ਹੋ ਗਿਆ, ਤੁਹਾਡੇ ਹੱਥ ਪਾਣੀ 'ਚ ਸੋਰਾ ਆ ਗਿਆ, ਇੱਕ ਬਹਾਨਾ ਹੁੰਦਾ। ਪਰ ਇੱਕ ਦੁਕਾਨਦਾਰ ਨੂੰ ਜਿਹਤੋਂ 5000 ਦੀ ਟੂਟੀ ਲਿਆਂਦੀ ਹੁੰਦੀ ਆ, ਉਹ ਕਿਤੇ ਨਾ ਕਿਤੇ ਇਹ ਚੀਜ਼ ਸੋਚ ਜਾਂਦਾ ਹੁੰਦਾ ਵੀ ਬਾਈ ਵੀ ਅੰਦਰਲੀ ਡਿਸਕ ਲੈ ਜਾ, ਵੱਧ ਤੋਂ ਵੱਧ ਹੋਰ ਟੂਟੀ 500-700 ਦੀ ਲੈ ਜਾ, ਮੈਂ ਇੰਨਾ ਕਰ ਸਕਦਾ। ਲੋਕਲ ਦੁਕਾਨਦਾਰ ਤੋਂ ਮਾਲ ਲੈਣ ਦਾ ਮਤਲਬ ਇਹ ਹੁੰਦਾ ਮਸ਼ਹੂਰ ਦੁਕਾਨਦਾਰ ਤੋਂ, ਇੱਕ ਵੱਡੇ ਲੈਵਲ ਦੇ ਸੈਲੀਬ੍ਰਿਟੀ ਤੋਂ ਕੰਮ ਕਰਾਉਣ ਦਾ ਤੇ ਸਿਸਟਮ ਬਣ ਜਾਂਦਾ। ਇੱਕ ਡਰਦਾ ਹੁੰਦਾ ਬੰਦਾ ਵੀ ਮੇਰੀ ਦੁਕਾਨ ਤੋਂ ਕੋਈ ਇਹੋ ਜਿਹਾ ਮਾਲ ਨਾ ਵਿਕ ਜੇ ਜਿਹਦੀ ਵਜ੍ਹਾ ਨਾਲ ਮੇਰੇ ਸਾਰੇ ਸਿਸਟਮ ਦੀ ਰੈਪੂਟੇਸ਼ਨ ਖਰਾਬ ਹੋ ਜੇ। ਅੱਜ ਵਾਲੀ ਵੀਡੀਓ ਆ ਜੀ JDB, ਜਾਣੀ ਕਿ ਜੱਟਾਂ ਦਾ ਭੱਠਾ ਵੱਜਦਾ ਜੀ, ਜੱਟਾਂ ਦਾ ਭੱਠਾ ਇਹਨਾਂ ਦੀ ਦੁਕਾਨ ਦਾ ਨਾਮ ਹੈ। ਇੱਕ ਬਹੁਤ ਵੱਡੇ ਲੈਵਲ ਦਾ ਕੰਮ ਆ ਜੀ ਮੌੜ ਤੇ, ਇਹਨੂੰ ਮੌੜ ਹੀ ਕਹਿ ਸਕਦੇ ਆਪਾਂ। ਮਾਨਸਾ ਤੋਂ ਜਦੋਂ ਆਪਾਂ ਮੌੜ ਜਾਂਦੇ ਆ, ਰਸਤੇ ਦੇ ਵਿੱਚ ਆਉਂਦਾ। ਬਹੁਤ ਵੱਡੇ ਲੈਵਲ ਦਾ ਕੰਮ ਆ ਜੀ। ਉਸੇ ਵੱਡੇ ਲੈਵਲ ਤੋਂ ਆਪਾਂ ਇਹਨਾਂ ਤੋਂ ਐਡਹੈਸਿਵ ਚੱਕਿਆ, ਉਸੇ ਵੱਡੇ ਲੈਵਲ ਤੋਂ 3264 ਦੀ 4-2 ਦੀ ਟਾਇਲ ਚੱਕੀ ਹੋਈ ਆ। ਇਹਨਾਂ ਨਾਲ ਸਾਡਾ ਰਿਲੇਸ਼ਨ ਕਿਵੇਂ ਬਣਿਆ? ਜਦੋਂ ਕੋਈ ਬੰਦਾ ਆਪਾਂ ਕੰਮ ਕਰਾਉਣ ਜਾਂਦੇ ਆ ਜਾਂ ਕਹਿੰਦੇ ਆ ਵੀ ਸਾਡੇ ਘਰੇ ਬਈ ਆਹ ਮਾਲ ਲਾਉਣਾ, ਉਹ ਕਹਿੰਦਾ ਨਹੀਂ, ਤੁਹਾਡੇ ਵਾਸਤੇ ਮਾਲ ਸਹੀ ਨਹੀਂ ਗਾ। ਹਾਲਾਂਕਿ ਉਹਦਾ ਮਾਲ ਵਿਕਦਾ ਹੁੰਦਾ, ਪਰ ਫਿਰ ਵੀ ਆਪਾਂ ਨੂੰ ਜਦੋਂ ਬੰਦਾ ਰਾਏ ਦੇ ਦੇਵੇ ਤਾਂ ਉਹ ਬੰਦੇ ਦੀ ਕੁਛ ਨਾ ਕੁਛ ਸੋਚ ਆਪਣੇ ਪ੍ਰਤੀ ਸਾਫ਼ ਹੁੰਦੀ ਆ। ਇਸੇ ਤਰ੍ਹਾਂ ਸਾਨੂੰ ਬੰਦਿਆਂ ਨਾਲ ਵਾਹ ਪੈ ਗਿਆ, ਕੁਆਲਿਟੀ ਬਹੁਤ ਆ। ਅੱਛਾ, ਵਾਹ ਪੈਣ ਦਾ ਸਭ ਤੋਂ ਵੱਡਾ ਕਾਰਨ ਆ ਵੀ ਉਹਨਾਂ ਦੀ ਬੋਲੀ 'ਚ ਨਿਮਰਤਾ ਬਹੁਤ ਆ, ਮਿਠਾਸ ਬਹੁਤ ਆ। ਆਪਾਂ ਨੂੰ ਸਮਝਾਉਂਦੇ ਆ ਵੀ ਆਹ ਕੁਆਲਿਟੀ ਅਵਤਾਰ ਸਿੰਘ ਤੇਰੇ ਕੰਮ ਆਊਗੀ, ਇਹ ਤੇਰਾ ਵੀ ਨਾਂ ਬਣਾਊਗੀ, ਸਾਡਾ ਵੀ ਨਾਂ ਬਣਾਊਗੀ। ਕੋਸ਼ਿਸ਼ ਆ ਜੀ, ਜਦੋਂ ਐਡੇ ਐਡੇ ਵੱਡੇ ਟਰੱਕ ਆਪਣੇ ਵਰਗੇ ਦੁੱਕੀ ਤਿੱਕੀ ਦੇ ਬੰਦਿਆਂ ਦੇ ਘਰੇ ਆਉਣ ਲੱਗ ਜਾਣ ਤਾਂ ਫਿਰ ਦਾਤੇ ਦੀ ਬਹੁਤ ਵੱਡੀ ਮਿਹਰ ਦਾ ਸਦਕਾ ਹੀ ਇਹੋ ਜਿਹਾ ਕੁਛ ਹੋ ਸਕਦਾ ਜੀ। ਕੁਆਲਿਟੀ ਤੁਹਾਡੇ ਸਾਹਮਣੇ ਆ, ਜ਼ਿੰਮੇਵਾਰੀ ਸਾਡੀ ਹੁੰਦੀ ਆ। ਅੱਛਾ, ਫੇਰ ਨੋਟ ਕਰ ਲਓ, JDB, ਜੱਟਾਂ ਦੇ ਭੱਠੇ, ਜੱਟਾਂ ਦੇ ਭੱਠੇ ਦੀ ਟਾਇਲ ਆ। ਉੱਪਰ ਮੈਂ ਨੰਬਰ ਦੇਣ ਲੱਗਾ, ਜਿਹੜੇ ਬੰਦੇ ਨੂੰ ਕੁਆਲਿਟੀ ਚਾਹੀਦੀ ਹੁੰਦੀ। ਅੱਛਾ, ਰੇਟ ਵੀ ਨਾਰਮਲ ਆ, ਕੋਈ ਜ਼ਿਆਦਾ ਨਹੀਂ ਗਾ, ਕੁਆਲਿਟੀਆਂ ਬਹੁਤ ਜ਼ਿਆਦਾ ਆ। ਕੰਪਨੀ ਨਾ ਤੁਸੀਂ ਜ਼ਿੰਦਗੀ ਦੇ ਵਿੱਚ ਕੰਪਨੀ ਮਗਰ ਨਾ ਜਾਓ, ਬੰਦੇ ਮਗਰ ਜਾਓ, ਚਾਹੇ ਉਹ ਲੋਹਾ ਲਾਵੇ, ਚਾਹੇ ਗੋਹਾ ਲਵਾਵੇ। ਆਹ ਆਪਣਾ ਨੰਬਰ ਚੱਲਦਾ ਉੱਪਰ, ਨੰਬਰ ਤੁਸੀਂ ਆਪਣੇ ਆਪ ਸਕਰੀਨਸ਼ਾਟ ਲੈ ਲਿਓ। ਧੰਨਵਾਦ, ਸ਼ੁਕਰੀਆ, ਜੀ ਆਇਆਂ ਨੂੰ। ਜ਼ਰੂਰੀ ਨਹੀਂ ਹੁੰਦਾ ਵੀ ਕੰਪਨੀ ਚੰਗੀ ਆ, ਇੱਕ ਬੰਦੇ ਤੇ ਯਕੀਨ ਕਰਕੇ ਵੀ ਆਪਾਂ ਚੰਗਾ ਕੰਮ ਕਰ ਸਕਦੇ ਹਾਂ ਤੇ ਆਪਾਂ ਜਦੋਂ ਕੰਪਨੀਆਂ ਬਣਾਂਗੇ, ਉਦੋਂ ਆਪਣੇ ਨਾਲ ਵੀ ਐਂ ਹੋਣਾ ਚਾਹੀਦਾ। ਬਹੁਤ ਸੋਹਣਾ ਚੱਲੀ ਜਾਂਦਾ ਜੀ ਪਿੰਡ ਰਾਜਿਆਣੇ। ਸਾਨੂੰ ਬਹੁਤ ਚਾਅ ਚੜ੍ਹੀ ਜਾਂਦਾ ਵੀ ਟਾਇਲ ਆ ਚੁੱਕੀ ਆ, ਅਗਲੇ 12-15 ਦਿਨਾਂ ਦੇ ਵਿੱਚ ਵਿੱਚ ਕੰਮ ਚੱਲ ਪਊਗਾ। ਸ਼ੁਕਰੀਆ, ਜੀ ਆਇਆਂ।